ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ, ਅੱਜ ਅਸੀਂ ਸੰਗਰਾਂਦ ਦਾ ਦਿਹਾੜਾ, ਭਾਦੋਂ ਦਾ ਮਹੀਨਾ ਜਿਹੜਾ ਅੱਜ ਸ਼ੁਰੂ ਹੋਇਆ ਹੈ। ਅੱਜ ਲੋਕ ਦਰਦ ਅਖਬਾਰ ਦਾ ਐਡੀਸ਼ਨ ਰਿਲੀਜ਼ ਕੀਤਾ ਗਿਆ। ਸੋ ਅਸੀਂ ਐਡੀਸ਼ਨ ਦੇ ਜਿਹੜੇ ਪ੍ਰੋਪਰਾਈਟਰ ਮਾਲਕ ਹੈ ਪ੍ਰਦੀਪ ਸਿੰਘ ਜੀ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਔਰ ਪੱਚੀ ਨੌ ਪੱਚੀ ਨੂੰ ਭਾਈ ਲਾਲੋ ਜੀ ਦਾ ਇੱਕ ਜਨਮ ਦਿਹਾੜਾ ਮਨਾ ਰਹੇ ਆ ਔਰ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਆ ਕੇ ਇਸ ਭਾਈ ਲਾਲੋ ਜੀ ਦੇ ਦਿਹਾੜੇ ਦੀ ਰੌਣਕ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਵਿਖੇ ਆਏ ਹਾਂ ਤੇ ਇੱਥੇ ਹੀ ਇੱਕ ਭਾਗਾਂ ਦੇ ਨਾਲ ਜੀ ਅੱਜ ਜਿਹੜਾ ਤੁਹਾਡੀ ਸੰਗਤਾਂ ਦੇ ਸਹਿਯੋਗ ਨਾਲ ਲੋਕ ਦਰਦ ਅਖਬਾਰ ਚੱਲਦਾ ਵਾ, ਉਹ ਮੈਂ ਆਪਣਾ ਨਹੀਂ ਕਹਿੰਦਾ ਹੁੰਦਾ, ਤੁਹਾਡਾ ਹੀ ਹੈ, ਤੁਹਾਡੇ ਸਹਿਯੋਗ ਨਾਲ ਹੀ ਚੱਲ ਰਿਹਾ। ਤੇ ਉਹਦਾ ਐਡੀਸ਼ਨ ਜਿਹੜਾ ਇੱਥੇ ਰਿਲੀਜ਼ ਕੀਤਾ ਗਿਆ ਤੇ ਸੰਗਤਾਂ ਦੇ ਸਹਿਯੋਗ ਨਾਲ ਆਪਾਂ ਭਾਈ ਲਾਲੋ ਜੀ ਦਾ ਜਿਹੜਾ ਸਾਲਾਨਾ ਸਮਾਗਮ ਕਰਾਉਂਦੇ ਹੁੰਦੇ ਹਾਂ। ਇਸ ਵਾਰੀ ਜਿਹੜਾ ਇਹ ਸਮਾਗਮ ਆ ਪੱਚੀ ਸਤੰਬਰ ਨੂੰ ਕਰਾ ਰਹੇ ਆ ਆਪਾਂ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਵਿਖੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਇਹ ਇਸ ਸਮਾਗਮ ਦੇ ਦਰਸ਼ਨ ਦੇਣੇ ਨੇ। ਤੇ ਇਹ ਜਿਹੜਾ ਸਮਾਗਮ ਆ ਕ੍ਰਿਸਟਲ ਵਾਲਿਆਂ ਦੇ, crystal switch gear ਵਾਲਿਆਂ ਦੇ ਸਹਿਯੋਗ ਨਾਲ ਤੇ ਹੋਰ ਵੀ ਤੁਹਾਡੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਸਹਿਯੋਗ ਦਿਓ। ਉਸ ਦਿਨ ਇਹ ਭਾਈ ਲਾਲੋ ਜੀ ਦੇ ਦਾ ਅਖਬਾਰ ਦਾ ਸਪਲੀਮੈਂਟ ਵੀ ਨਿਕਲਣਾ ਹੈ। ਤੋ ਮੈਂ ਇਹ ਵੀ ਬੇਨਤੀ ਕਰਦਾ, ਇੱਕ ਇੱਕ ਐਡ ਜ਼ਰੂਰ ਦਿਓ ਕਿ ਇਹ ਸਮਾਗਮ ਵਧੀਆ ਹੋ ਸਕੇ। ਔਰ ਉਸ ਦਿਨ ਇਹਦਾ ਜਿਹੜਾ ਸਮਾਗਮ ਹੈ, ਇਹ ਦਸ ਤੋਂ ਵਜੇ ਤੱਕ ਦਾ ਹੋਏਗਾ। ਦਸ ਤੋਂ ਗਿਆਰਾਂ ਵਜੇ ਤੱਕ ਜਿਹੜੇ ਹੈਗੇ ਆ ਬੱਚਿਆਂ ਦਾ ਕੀਰਤਨ ਹੋਏਗਾ। ਗਿਆਰਾਂ ਤੋਂ ਬਾਰਾਂ ਤੇ ਆਪਣਾ ਜਿਹੜੇ ਆਪਣਾ ਕੀਰਤਨੀ ਜਥੇ ਆ ਉਹਨਾਂ ਦਾ ਵੀ ਹੋਊਗਾ। ਉਹ ਉਹ ਆਪਣਾ ਰਾਗੀ ਢਾਡੀ ਤੇ ਜਥੇ ਜਿਹੜੇ ਹੈਗੇ ਆ ਉਹ ਕੀਰਤਨ ਕਰਨਗੇ। ਉਸ ਤੋਂ ਬਾਅਦ ਤੇ ਆਪਣਾ ਜਿਹੜੀਆਂ ਉੱਘੀਆਂ ਸ਼ਖਸੀਅਤਾਂ ਨੇ ਆਪਣੀਆਂ, ਉਹਨਾਂ ਨੂੰ ਭਾਈ ਲਾਲੋ ਜੀ ਅਵਾਰਡ ਤੇ ਜੱਸਾ ਸਿੰਘ ਰਾਮਗੜ੍ਹੀਆ ਅਵਾਰਡ ਨਾਲ ਸਨਮਾਨਿਤ ਕੀਤਾ ਜਾਏਗਾ। ਸੋ ਸਾਰਿਆਂ ਨੂੰ ਬੇਨਤੀ ਆ, ਬਹੁਤ ਜਿਵੇਂ ਅੱਗੇ ਸਹਿਯੋਗ ਦਿੰਦੇ ਆ ਉਵੇਂ ਸਹਿਯੋਗ ਦਿੰਦੇ ਰਹੋ। ਬਹੁਤ।
ਪ੍ਰਭ ਕਿਸੇ ਸੇਵਕ ਪ੍ਰਭ ਆਪ ਸਵਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਸ਼ਰਨ ਨਾਨਕ ਤਿਨ ਸਦ ਬਲਿਹਾਰੇ। ਸ਼ਰਨ ਨਾਨਕ। ਮਿਲਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਸ਼ਬਦੋ। ਤਿਸ ਰਾਤ ਲਾਈ ਲਾਇਆ ਮਿਲੈ ਸਗਲ ਜਗਤ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ, ਜਿਨੀ ਨਾਮ ਧਿਆਇਆ ਗਏ ਸ਼ਬਦ ਘਾਲ। ਨਾਨਕ ਤੇ ਕੇਤੀ ਛੁਟੀ ਨਾਲ, ਜਿਨੀ ਨਾਮ ਧਿਆਇਆ ਗਏ ਸ਼ਬਦ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾ ਮੇਰੇ ਕਾਤੇ ਮਪ ਮਪ ਕਾਟੋ ਜਮ ਕੇ ਫਾਸੇ। ਘੜੀ ਨਾ ਜੀਵੋ। ਭਗਤ ਕਰੋ ਹਰ ਕੇ ਗੁਣ ਗਾਓ, ਆਠ ਪਹਿਰ ਆਪਣਾ ਖਸਮ ਧਿਆਓ। ਸੋਇ ਨੇਕੀ ਸੋਈ ਰੁਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਹੋਵੈ ਸਿਫਤ ਕਸਮ ਦੇ, ਨੂਰ ਅਰਸੋਂ ਕੁਰਸੋਂ ਝਟਿਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟਿਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ।
ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਦ ਭਰਮ ਪੁਰਾਣੀਆਂ ਦੂਜੇ ਲਗਾ ਹੇਤ, ਲਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਭਦ ਭਰਮ ਪੁਰਾਣੀਆਂ ਦੂਜੇ ਲਗਾ ਹੇਤ, ਲਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੜ ਖੜੋਤੇ ਖਿਨੈ ਮਾਹੇ, ਜਿਨ ਸਿਉ ਲਗਾ ਹੇਤ। ਹੱਥ ਮਰੋੜੈ ਤਨ ਕਪੈ, ਸਿਆਹੋ ਹੋਆ ਸੇਤ।
ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਸੁਹਾਗੀ ਹੈ, ਉਹ ਮਾਲਕ ਦੀ ਚਰਨ ਸ਼ਰਨ ਵਿੱਚ ਆ ਕੇ ਜੁੜਦੇ ਹਨ। ਸੋ ਸਾਰਿਆਂ ਨੂੰ ਆਇਆ ਇਹ ਜਿਹੜਾ ਭਾਦੋ ਦਾ ਮਹੀਨਾ ਆਰੰਭ ਹੋਇਆ ਹੈ, ਸਾਰਿਆਂ ਵਾਸਤੇ ਸੁਖਮਈ ਪਿਆਰਮਈ ਬਤੀਤ ਹੋਵੇ। ਸਾਰਿਆਂ ਨੂੰ ਮਾਲਕ ਦੀ ਅਰੋਗਤਾ, ਤੰਦਰੁਸਤੀ, ਘਰਾਂ ਪਰਿਵਾਰਾਂ ਅੰਦਰ ਪਰਸ ਪਰਸ ਪਿਆਰ। ਸੋ ਹੁਣ ਵੀਰ ਜੀ ਜਿਹੜੇ ਆਏ ਹੋਏ ਨੇ, ਆਪ ਜੀ ਜਾਣਦੇ ਹੋ ਉਹਨਾਂ ਨੂੰ, ਜਿਹੜਾ ਅਖਬਾਰ ਦਾ ਹੈ ਉਸ ਪ੍ਰਥਾ ਹੈ, ਉਹ ਕੁਝ ਆਪ ਜੀ ਦੇ ਸਾਹਮਣੇ ਵਚਨ ਰੱਖਣਗੇ। ਸੋ ਹੁਣ ਉਹਨਾਂ ਨੂੰ ਬੇਨਤੀ ਹੈ ਕਿ ਉਹ ਜਿਹੜੇ ਆਪਣੇ ਵਚਨ ਨੇ ਆਪ ਜੀ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾ ਦੇ ਭਾਈ ਵੀ, ਜੈਕਾਰਾ ਬੋਲੇ ਸੋ ਲਾ ਵੀ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਜੀਤ ਸਿੰਘ ਚੱਢਾ, ਐਮ ਡੀ ਕ੍ਰਿਸਟਲ ਸਿਸਟਮ। ਅੱਜ ਬਹੁਤ ਭਾਗਾਂ ਵਾਲਾ ਦਿਹਾੜਾ ਹੈ, ਭਾਦੋ ਮਹੀਨੇ ਦੀ ਸੰਗਰਾਂਦ ਹੈ। ਅੱਜ ਸਾਰੇ ਖੁਸ਼ੀਆਂ ਨਾਲ ਅਸੀਂ ਇੱਥੇ ਰਾਮਗੜ੍ਹ ਗੁਰਦੁਆਰੇ ਦੇ ਵਿੱਚ ਅਸੀਂ ਮਨਾ ਰਹੇ ਹਾਂ। ਪਰਮਾਤਮਾ ਕਰੇ ਸਭ ਦੇ ਘਰਾਂ ਵਿੱਚ ਖੁਸ਼ੀਆਂ ਦੇਵੇ, ਮਿਹਰ ਹੋਵੇ, ਉਹਨਾਂ ਨੂੰ ਹਰ ਕੰਮ ਕਰਨ ਦਾ ਬਲ ਬਖਸ਼ੇ, ਸੱਟ ਚੋਟ ਤੋਂ ਬਚਾ ਕੇ। ਅੱਜ ਅਸੀਂ ਲੋਕ ਦਰਦ ਅਖਬਾਰ ਦਾ ਜਿਹੜਾ ਨਵਾਂ ਐਡੀਸ਼ਨ ਅਖਬਾਰ ਦਾ ਜੇ ਪ੍ਰਦੀਪ ਜੀ ਜਿਹੜੇ ਚਲਾ ਰਹੇ ਹਨ, ਅਸੀਂ ਉਹਦਾ ਵੀ ਅੱਜ ਰਿਲੀਜ਼ ਕੀਤਾ ਆਈਟਮ ਐਡੀਸ਼ਨ।
ਉਹ ਬਹੁਤ ਇੰਡਸਟਰੀ ਦੀ, ਲੋਕਾਂ ਦੀ ਸੇਵਾ ਕਰ ਰਹੇ ਨੇ। ਅਖਬਾਰ ਕੱਢ ਕੇ ਨਵੀਂ ਨਵੀਂ ਨਿਊਜ਼, ਨਵੀਂ ਨਵੀਂ ਚੀਜ਼ਾਂ ਨਿਕਲ ਰਹੀਆਂ। ਅੱਜ ਉਹ ਰਿਲੀਜ਼ ਕੀਤਾ, ਮੈਂ ਉਹਨਾਂ ਨੂੰ ਇਸ ਗੱਲ ਦੀ ਬਹੁਤ ਮੁਬਾਰਕ। ਤੀਸਰਾ, ਅਸੀਂ ਪੱਚੀ ਸਤੰਬਰ ਨੂੰ ਭਾਈ ਲਾਲੋ ਜੀ ਦਾ ਜਨਮ ਦਿਹਾੜਾ, ਜਿਹੜੇ ਕਿ ਬ੍ਰਹਮ ਗਿਆਨੀ ਭਾਈ ਲਾਲੋ ਜੀ, ਐਸੀ ਜਗ੍ਹਾ ਦੇ ਉੱਪਰ ਰਾਮਗੜੀਆ ਗੁਰਦੁਆਰੇ ਦੇ ਵਿੱਚ ਹੀ ਅਸੀਂ ਮਨਾ ਰਹੇ ਹਾਂ। ਉਹ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਦਾ ਪ੍ਰੋਗਰਾਮ ਹੈਗਾ। ਬ੍ਰਹਮ ਗਿਆਨੀ ਭਾਈ ਲਾਲੋ ਜੀ ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੀ ਸੁੱਚੀ ਸੁੱਚੀ ਕਮਾਈ ਕਰਕੇ ਹੀ ਉਹਨਾਂ ਦਾ ਨਾਂ ਸਾਰੇ ਜਗਤ ਵਿੱਚ ਲਿਆ ਜਾਂਦਾ ਹੈ। ਅਸੀਂ ਉਹਨਾਂ ਦੇ ਫੁੱਲਾਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਵੀ ਉਹਨਾਂ ਦੇ ਫੁੱਲਾਂ ਤੇ ਚੱਲੀਏ ਤੇ ਅਸੀਂ ਵੀ ਆਪਣੀ ਜਿਹੜੀ ਜ਼ਿੰਦਗੀ ਨੂੰ ਸੁੱਚੀ ਸੁੱਚੀ ਬਣਾਈਏ। ਮੈਂ ਸਾਰਿਆਂ ਨੂੰ ਉਸ ਤੋਂ ਪ੍ਰੋਗਰਾਮ ਵਿੱਚ ਆਉਣ ਵਾਸਤੇ ਸੱਦਾ ਦਿੰਦਾ। ਪੱਚੀ ਸਤੰਬਰ ਨੂੰ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਤੋਂ, ਰਾਮਗੜ੍ਹੀਆ ਗੁਰਦੁਆਰਾ ਤੇ ਇੱਥੇ ਸਾਰੇ ਸਹਿਯੋਗ ਨਾਲ ਕ੍ਰਿਸਟਲ ਸੁੱਟ ਕੇ ਲੋਕ ਦਾ ਅਖਬਾਰ, ਉਹਦੇ ਚੈਨਲ ਸਾਰੇ ਮਿਲ ਕੇ ਅਸੀਂ ਇਕੱਠੇ ਹੋ ਕੇ ਜਨ ਹਰ ਸਾਲ ਦੀ ਤਰ੍ਹਾਂ ਮਨਾ ਰਹੇ। ਪਿੱਛੇ ਵੀ ਮਨਾਇਆ, ਹਰ ਸਾਲ ਮੈਂ ਸਾਰੇ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਪੱਚੀ ਸਤੰਬਰ ਨੂੰ ਇੱਥੇ ਹੁੰਮ ਹੁਮਾ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਹੈ, ਜਿਹੜਾ ਕਿ ਸਾਰੇ ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ। ਜਿੰਨੇ ਵੀ ਸਿੱਖ ਸਾਹਿਬਾਨ, ਸਿੰਘ ਸਾਹਿਬਾਨ ਰਹਿੰਦੇ ਨੇ, ਰਾਮਗੜ੍ਹੀਆ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਗਿਆ। ਗੁਰੂ ਕੇ ਲੰਗਰ ਛਕਾਏ ਗਏ, ਗੁਰਬਾਣੀ ਦਾ ਰਾਗੀ ਕੀਰਤਨ ਹੋਇਆ ਹੈ। ਲੋਕ ਦਰਦ ਅਖਬਾਰ ਰਿਲੀਜ਼ ਕੀਤਾ ਗਿਆ ਹੈ। ਪੱਚੀ ਸਤੰਬਰ ਨੂੰ ਭਾਈ ਲਾਲੋ ਜੀ ਦਾ ਦਿਵਸ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੱਧ ਚੜ੍ਹ ਕੇ ਇਸ ਹਿੱਸਾ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪ੍ਰਦੀਪ ਸਿੰਘ ਜੀ ਨੂੰ ਲੋਕ ਦਰਦ ਅਖਬਾਰ ਦਾ ਨਵਾਂ ਐਡੀਸ਼ਨ ਜਾਰੀ ਹੋਣ ਤੇ ਬਹੁਤ ਬਹੁਤ ਵਧਾਈਆਂ। ਇਸੇ ਤਰ੍ਹਾਂ ਇਹ ਸਮਾਜ ਦੀ ਸੇਵਾ ਕਰਦੇ ਰਹਿਣ ਤੇ ਸਾਰੇ ਸਮਾਜ ਦੀਆਂ ਜਿੰਨੀਆਂ ਖਬਰਾਂ, ਜਿੰਨੇ ਪਤਵੰਤੇ ਸੱਜਣ ਹੈ, ਉਹਨਾਂ ਨਾਲ ਇਹ ਜੁੜੇ ਰਹਿੰਦੇ ਆ। ਤੇ ਅੱਗੇ ਦੂਸਰਾ ਜਿਹੜਾ ਇਹਨਾਂ ਨੇ ਸਮਾਗਮ ਰੱਖਿਆ ਭਾਈ ਲਾਲੋ ਜੀ ਦਾ ਪੱਚੀ ਸਤੰਬਰ ਦਾ, ਉਹਦੀ ਅੱਜ ਜਿਹੜੀ ਇਹ ਮੀਟਿੰਗ ਰੱਖੀ ਸੀ ਕਾਰਜਕਾਰੀ ਸਾਰਿਆਂ ਮੀਟਿੰਗ ਦੀ ਤਿਆਰੀਆਂ ਸੰਬੰਧੀ ਫੰਕਸ਼ਨ ਦੇ ਪ੍ਰੋਗਰਾਮ ਦੇ, ਉਹਦੇ ਵਾਸਤੇ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਸੋ ਆਸ ਕਰਦੇ ਹਾਂ ਪਰਮਾਤਮਾ ਤੋਂ ਇਸੇ ਤਰ੍ਹਾਂ ਇਸ ਵੱਧ ਚੜ੍ਹ ਕੇ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪ ਸਭ ਨੂੰ ਸਭ ਤੋਂ ਪਹਿਲਾਂ ਤਾਂ ਸੰਗਰਾਂਦ ਦੇ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਸਾਰਿਆਂ ਨੂੰ ਖੁਸ਼ੀਆਂ ਭਰੇ ਦਿਨ ਦਿਹਾੜੇ ਪਰਮਾਤਮਾ ਵੱਲੋਂ ਨਸੀਬ ਹੋਣ। ਜੋ ਅੱਜ ਸਪੈਸ਼ਲ ਤੌਰ ਤੇ ਅ, ਲੋਕ ਦਰਦ ਅਖਬਾਰ ਦੇ ਮੁੱਖ ਸੰਪਾਦਕ ਜੋ ਪ੍ਰਦੀਪ ਸਿੰਘ ਨੇ, ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਸੀਗਾ, ਜਿਹਦੇ ਵਿੱਚ ਇੱਕ ਤਾਂ ਅਖਬਾਰ ਲਾਂਚ ਕੀਤਾ ਗਿਆ, ਇੱਕ ਆਉਣ ਵਾਲੇ ਪੱਚੀ ਸਤੰਬਰ ਨੂੰ ਭਾਈ ਲਾਲੋ ਜੀ, ਬ੍ਰਹਮ ਗਿਆਨੀ ਭਾਈ ਲਾਲੋ ਜੀ, ਜੋ ਗੁਰੂ ਨਾਨਕ ਸਾਹਿਬ ਦੇ ਅਨੰਨ ਸਿੱਖ ਹੋਏ ਨੇ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਬੜੀ ਧੂਮਧਾਮ ਦੇ ਨਾਲ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਔਰ ਇਸ ਤਰ੍ਹਾਂ ਨਿਰੰਤਰ ਚੱਲਦਾ ਰਹੇਗਾ। ਸਭ ਨੂੰ, ਸਾਰੀ ਸੰਗਤਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਵੱਧ ਤੋਂ ਵੱਧ ਆ ਕੇ ਸਹਿਯੋਗ ਵੀ ਦਿਓ ਔਰ ਸਮਾਗਮ ਦੇ ਵਿੱਚ ਆ ਕੇ ਆਈਆਂ ਸੰਗਤਾਂ ਦੇ ਨਾਲ ਰੂਬਰੂ ਹੋ ਕੇ ਵਿਚਾਰ ਸੁਣੋ। ਭਾਈ ਲਾਲੋ ਦੀ ਬਾਣੀ ਦਾ ਉਚਾਰਨ ਵੀ ਹੋਵੇਗਾ, ਉਹਨਾਂ ਦੇ ਇਤਿਹਾਸ ਬਾਰੇ ਵੀ ਦੱਸਿਆ ਜਾਏਗਾ। ਨਾਲ ਦੀ ਨਾਲ ਅਸੀਂ ਇਹ ਵੀ ਬੇਨਤੀ ਕਰਦੇ ਹਾਂ, ਜੇ ਕਿਸੇ ਭਾਈ ਲਾਲੋ ਨੂੰ, ਜੋ ਕਿ ਮਹਾਨ ਸਿੱਖ ਹੋਏ ਨੇ, ਅਕਸਰ ਦੂਸਰੇ ਪਰਿਵਾਰਾਂ ਵਾਲੇ ਜਾਂ ਪੋਲੀਟੀਕਲ ਲੀਡਰ ਗਰੀਬ ਸਿੱਖ ਕਹਿੰਦੇ ਨੇ, ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਭਾਈ ਲਾਲੋ ਗਰੀਬ ਸਿੱਖ ਨਹੀਂ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਆਪਣੀ ਉਦਾਸੀਆਂ ਦੇ ਸਮੇਂ ਭਾਈ ਲਾਲੋ ਦੇ ਘਰੇ ਗਏ, ਉਹ ਕਰੀਬ ਇੱਕ ਮਹੀਨਾ ਰਹੇ ਨੇ। ਆਪਣੇ ਘਰੇ ਇੱਕ ਮਹਿਮਾਨ ਆ ਜਾਵੇ ਤਾਂ ਆਪਾਂ ਰੋਟੀ ਪਾਣੀ ਦਾ ਫਿਕਰ ਪੈ ਜਾਂਦਾ, ਰੋਟੀ ਪਾਣੀ ਕਿਵੇਂ ਖਾਣੀ ਆ। ਇੱਕ ਮਹੀਨਾ ਗੁਰੂ ਦੀਆਂ ਸੰਗਤਾਂ ਦੀ ਸੇਵਾ ਵੀ ਹੋਈ ਆ ਔਰ ਗੁਰੂ ਸਾਹਿਬ ਦੀ ਸੇ ਮੁੱਠੀ ਚਾਪੜੀ ਕਰਦੇ ਰਹੇ ਨੇ। ਅੱਜ ਵੀ ਭਾਈ ਲਾਲੋ ਦੇ ਘਰ ਦੇ ਵਿੱਚ ਉਹ ਖੂਹ ਮੌਜੂਦ ਹੈ। ਖੂਹ ਮਾੜੇ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ ਸੀ ਜੇ ਘਰ ਦੇ ਵਿਹੜੇ ਵਿੱਚ ਖੂਹ ਲੱਗਿਆ ਹੋਵੇ। ਅੱਜ ਵੀ ਖੂਹ ਉਸ ਚੀਜ਼ ਦਾ ਸਬੂਤ ਹੈ। ਔਰ ਇਸੇ ਇੱਕ ਆਮ ਕਰਕੇ ਪ੍ਰਚਾਰਕ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਭ੍ਰਮਣ ਕਰਦੇ ਹੋਏ ਭਾਈ ਲਾਲੋ ਦੇ ਘਰੇ ਗਏ, ਜਾ ਕੇ ਦਰਵਾਜ਼ਾ ਖੜਕਾਇਆ। ਝੁੱਗੀਆਂ ਝੌਂਪੜੀਆਂ ਨੂੰ ਦਰਵਾਜ਼ੇ ਨਹੀਂ ਲੱਗੇ ਹੁੰਦੇ, ਦਰਵਾਜ਼ਾ ਸਿਰਫ ਸਿਰਫ ਮਕਾਨਾਂ ਨੂੰ, ਹਵੇਲੀਆਂ ਨੂੰ ਲੱਗੇ ਹੁੰਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਭਾਈ ਲਾਲੋ ਗਰੀਬ ਨਹੀਂ, ਹਾਂ ਮੰਨਦੇ ਗਰੀਬ ਸੀ। ਗੁਰਬਾਣੀ ਵੀ ਕਹਿੰਦੇ ਗੁਰਮਤਿ ਹਿਰਦੇ ਗਰੀਬੀ ਆਵੇ, ਉਹਦੇ ਉਹ ਉਚਾਰਕ ਸਨ। ਇਸ ਕਰਕੇ ਸਭ ਨੂੰ ਸਭ ਦਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਜਨਮ ਦਿਹਾੜੇ ਨੂੰ ਹਮੇਸ਼ਾ ਲਈ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਤੇ ਸਾਡੇ ਚੈਨਲ ਨਾਲ ਜੁੜਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਪੱਚੀ ਸਤੰਬਰ ਨੂੰ ਜਿਹੜਾ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਇਸੇ ਗੁਰੂ ਘਰ ਦੇ ਵਿੱਚ, ਰਾਮਗੜ੍ਹੀਆ ਕਾਲਜ ਜਿਹੜਾ ਗੁਰੂ ਘਰ ਹੈ, ਉਹਦੇ ਵਿੱਚ ਹੀ ਮਨਾਇਆ ਜਾ ਰਿਹਾ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਨੇ ਪੱਚੀ ਸਤੰਬਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ। ਤੇ ਅੱਜ ਉਹਨਾਂ ਦਾ ਜਿਹੜਾ ਸਮਾਗਮ ਦਾ ਬੈਨਰ ਆ, ਉਹ ਵੀ ਰਿਲੀਜ਼ ਕੀਤਾ ਜਾ ਕੀਤਾ ਜਾ ਰਿਹਾ ਹੈ। ਸੋ ਆਪ ਸਭ ਨੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਔਰ ਬੱਚਿਆਂ ਦਾ ਮਾਨ ਸਨਮਾਨ ਵੀ ਹੋਏਗਾ ਔਰ ਜਿਹੜੇ ਸਾਡੇ ਮੇਨ ਕਮੇਟੀ ਦੇ ਮੈਂਬਰ ਆ, ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਣਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਰਾਮਗੜ੍ਹੀਆ ਕਾਲਜ ਗੁਰੂ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ।
ਆਪ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਜੋ ਕਿ ਅੱਜ ਲੋਕ ਦਰਦ ਅਖਬਾਰ ਰਿਲੀਜ਼ ਹੋਇਆ ਤੇ ਉਹਨਾਂ ਵੱਲੋਂ ਜੋ ਹਰ ਸਾਲ ਦੀ ਤਰ੍ਹਾਂ ਭਾਈ ਲਾਲੋ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਿ ਪੱਚੀ ਸਤੰਬਰ ਨੂੰ ਗੁਰਦੁਆਰਾ ਰਾਮਗੜ੍ਹੀਆ ਵਿਖੇ ਜਿਹੜੇ ਸਮਾਗਮ ਉਹ ਕੀਤੇ ਜਾਣਗੇ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੇ ਹੁੰਮ ਹੁਮਾ ਕੇ ਹਾਜ਼ਰੀਆਂ ਭਰਨੀਆਂ ਹਨ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ, ਲੋਕ ਦਰਦ ਅਖਬਾਰ ਜਿਹੜਾ ਕਿ ਅੱਜ ਰਿਲੀਜ਼ ਹੋਇਆ, ਉਸ ਦੇ ਆਪ ਸਮੂਹ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਵਧਾਈ ਅਤੇ ਭਾਦੋ ਮਹੀਨੇ ਦੇ ਸੰਗਰਾਂਦ ਦੀ ਵੀ ਸਾਰਿਆਂ ਨੂੰ ਲੱਖ ਲੱਖ ਵਧਾਈ ਕਿ ਕਿਉਂਕਿ ਲੋਕ ਦਰਦ ਅਖਬਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਹਰ ਸਾਲ ਭਾਈ ਲਾਲੋ ਜੀ ਦਾ ਜਿਹੜਾ ਜਨਮ ਦਿਹਾੜਾ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾਂਦਾ ਹੈ, ਜੋ ਕਿ ਪੱਚੀ ਸਤੰਬਰ ਨੂੰ ਮਨਾਇਆ ਜਾਵੇਗਾ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।